ਭਾਈ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਮੈਂ ਕਹਿੰਦਾ ਚੋਰ ਨੂੰ ਵੀ ਪਾਲੀ ਆ, ਸਿਪਾਹੀ ਨੂੰ ਵੀ ਪਾਲੀ ਆ, ਰਾਜੇ ਦੀ ਵਾਰੀ ਆ। ਰਾਜਾ ਆਊਗਾ ਹੁਣ, ਸ਼ੇਰ ਗੱਜਣਾ ਜੀ ਤੇ ਡਟ ਕੇ ਪਾਉਣੀਆਂ ਵੀ ਆ।
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਆ, ਕਿ ਲੱਗਦਾ ਟੱਕਰ ਦੇ ਸਕਦੇ?
ਹਾਂਜੀ, ਮਹਾਰਾਜ ਕਿਰਪਾ ਕਰੇ ਤੇ ਹੋ ਹੀ ਸਕਦਾ ਸਭ ਕੁਝ। ਮਾਲਕ ਦੀ ਕਿਰਪਾ ਨਾਲ ਹੀ ਹੋਣਾ ਸਭ ਕੁਝ। ਤੇ ਮਹਾਰਾਜ ਕਰੇ, ਕਿਰਪਾ ਕਰੇ ਤੇ amritpal singh ਜੀ ਨੇ ਪਾਸ ਪਾਸ।
ਟੱਕਰ ਉਹਦੇ ਮੁਕਾਬਲੇ ਕੋਈ ਨਹੀਂ ਹੈਗਾ ਤੇ ਟੱਕਰ ਹੈ ਹੀ ਕਿਸੇ ਨਾਲ ਨਹੀਂ ਆ। ਵੋਟਾਂ ਪਾਉਣੀਆਂ, ਗੱਜ ਕੇ ਪਾਉਣੀਆਂ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਅੰਮ੍ਰਿਤਪਾਲ ਜਿੱਤੂ ਜੀ ਇਸ ਵਾਰ?
ਉਮੀਦ ਤਾਂ ਹੈ।
ਕਾਫੀ ਹਵਾ ਦੇਖਣ ਨੂੰ ਮਿਲ ਰਹੀ ਆ, ਕਿ ਲੱਗਦਾ ਟੱਕਰ ਦੇ ਸਕਦੇ?
ਹਾਂਜੀ, ਮਹਾਰਾਜ ਕਿਰਪਾ ਕਰੇ ਤੇ ਹੋ ਹੀ ਸਕਦਾ ਸਭ ਕੁਝ। ਮਾਲਕ ਦੀ ਕਿਰਪਾ ਨਾਲ ਹੀ ਹੋਣਾ ਸਭ ਕੁਝ।
ਤੇ ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ, ਜਿੱਤ ਸਕਦੇ?
ਨਹੀਂ, ਉਹਨੂੰ ਜਾਣਦੇ ਨਹੀਂ ਆਪਾਂ, ਘੱਟ ਜਾਣਦੇ। ਹਾਂਜੀ, ਇਹ ਮਹਾਰਾਜ ਕਰੇ, ਕਿਰਪਾ ਕਰੇ ਤੇ amritpal singh ਜੀ ਨੇ ਪਾਸ ਪਾਸ ਹੋ ਜੇ।
ਤੇ ਆਮ ਆਦਮੀ ਤੋਂ ਲਾਲਜੀਤ ਭੁੱਲਰ ਨੂੰ ਕਿਵੇਂ ਦੇਖਦੇ ਹੋ?
ਉਹਨੂੰ ਵੀ ਨਹੀਂ ਜਾਣਦੇ ਸੀ, ਘੱਟ ਜਾਣਦੇ।
ਤੇ ਆਮ ਆਦਮੀ ਵਧੀਆ ਕੰਮ ਕੀਤੇ?
ਘੱਟ ਹੀ ਕੀਤੇ ਕੰਮ, ਸ਼ਹਿਰਾਂ 'ਚ ਕੰਮ ਕੀਤੇ, ਪਿੰਡਾਂ 'ਚ ਨਹੀਂ ਕੰਮ ਕੀਤਾ ਕੋਈ ਵੀ ਉਹਨਾਂ। ਹਾਂ, ਨਾ, ਨਹੀਂ ਆਇਆ ਜੀ।
ਤੇ ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ? ਭਗਵੰਤ ਮਾਨ ਨੇ ਕਿਹਾ ਸੀ।
ਕੋਈ ਨਹੀਂ ਜੀ ਆਇਆ ਮਹਾਰਾਜ ਜੀ, ਕੋਈ ਨਹੀਂ ਆਇਆ। ਹਜ਼ਾਰ ਹਜ਼ਾਰ ਰੁਪਇਆ ਝੂਠੇ ਵਾਅਦੇ ਫੋਕੜੇ ਗਵਰਨਮੈਂਟ ਕਰ ਸਕਦੀ ਆ, ਕੋਈ ਦੁੱਕਾ ਨਹੀਂ ਕਿਸੇ ਨੂੰ ਮਿਲਦਾ। ਜੋ ਅਸੀਂ ਬਾਰਡਰ ਏਰੀਏ ਦੇ ਅਜਨਾਲਾ ਹਲਕੇ ਦੇ ਆ, ਕੋਈ ਨਹੀਂ ਸਾਨੂੰ ਮਿਲ ਰਿਹਾ ਇੱਕ ਨਵਾਂ ਪੈਸਾ ਵੀ। ਤੇ ਗੈਸ ਸਿਲੰਡਰ ਮਹਿੰਗੇ ਹੋ ਗਏ, ਬੀਬੀਆਂ ਵਿਚਾਰੀਆਂ ਰਸੋਈ ਆ ਗਈਆਂ ਜਿਹੜੀਆਂ ਨੇ, ਉਹ ਵਿਚਾਰੀਆਂ ਤੁਰੀਆਂ ਫਿਰਦੀਆਂ ਨੇ ਗੋਹੇ ਪੱਥਦੀਆਂ। ਕੋਈ ਨਹੀਂ ਮਹਾਰਾਜ ਜੀ ਕਰ ਸਕਦੇ।
ਤੇ ਹੋਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਤੇ ਕੀ ਵਿਚਾਰ ਨੇ। ਤੇ ਇਸ ਟਾਈਮ ਅਸੀਂ ਖਡੂਰ ਸਾਹਿਬ ਦੇ ਵਿੱਚ ਮੌਜੂਦ ਆ, ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ ਕਿ ਕਿਸ ਦਾ ਜਿਹੜੀ ਚਰਚਾ ਚੱਲ ਰਹੀ ਹੈ ਇੱਥੇ। ਤੇ ਹੋਰ ਪਾਪਾ ਜੀ ਖੜੇ ਆ, ਪਾਪਾ ਜੀ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਹਾਂਜੀ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਕਿਆ?
ਅੰਮ੍ਰਿਤਪਾਲ ਜਿੱਤੂ ਇਸ ਵਾਰ?
ਮੈਨੂੰ ਕੋਈ ਪਤਾ ਨਹੀਂ ਵੀਰ।
ਤੇ ਹੋਰ ਵੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਵਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਮੈਂ ਕਹਿੰਦਾ ਚੋਰ ਨੂੰ ਵੀ ਪਾਲੀ ਆ, ਸਿਪਾਹੀ ਨੂੰ ਵੀ ਪਾਲੀ ਆ, ਰਾਜੇ ਦੀ ਵਾਰੀ ਆ। ਰਾਜਾ ਆਊਗਾ ਹੁਣ, ਸ਼ੇਰ ਗੱਜਣਾ ਜੀ ਤੇ ਡਟ ਕੇ ਪਾਉਣੀਆਂ ਵੀ ਆ।
ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਹੈ, ਲੱਗਦਾ ਤੁਹਾਨੂੰ ਟੱਕਰ ਦਊਗੇ ਇਸ ਵਾਰ ਪੂਰੀ?
ਟੱਕਰ ਉਹਦੇ ਮੁਕਾਬਲੇ ਕੋਈ ਨਹੀਂ ਹੈਗਾ ਤੇ ਟੱਕਰ ਹੈ ਹੀ ਕਿਸੇ ਨਾਲ ਨਹੀਂ ਆ। ਵੋਟਾਂ ਪਾਉਣੀਆਂ, ਗੱਜ ਕੇ ਪਾਉਣੀਆਂ ਖਾਲਸਾ ਜੀ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਹੋ, ਜਿੱਤ ਸਕਦੇ?
ਨਹੀਂ, ਚਲੋ ਵਿਰਸਾ ਸਿੰਘ ਵਲਟੋਹਾ ਨੇ ਇੱਥੇ ਕਾਰਜ ਨਹੀਂ ਕੋਈ ਕੀਤਾ, ਬ੍ਰਹਮਪੁਰੇ ਨੇ ਕਾਰਜ ਕੀਤੇ। ਅਸੀਂ ਕਹਿੰਦੇ ਆ ਜਿਹੜੇ ਕੀਤੇ ਕਾਰਜ, ਜਿਹੜਾ ਹਸਪਤਾਲ ਬਣਾਇਆ ਵਾ, ਕੁਝ ਵੀ ਕੀਤਾ, ਕੰਮ ਕੀਤੇ ਉਹਨੇ। ਵਲਟੋਹਾ ਨੇ ਕੋਈ ਕੰਮ ਹੀ ਨਹੀਂ ਕੀਤਾ। ਜਿਹਨੇ ਕੀਤੇ ਉਹਦਾ ਆਪਾਂ ਕਹਿ ਸਕਦੇ ਹਾਂ, ਜੇ ਉਹ ਖਲੋਂਦਾ ਤੇ ਆਪਾਂ ਹੋਰ ਕੁਝ ਕਹਿ ਸਕਦੇ ਹਾਂ, ਪਰ ਐਰਕੀ ਤੋਂ ਭਾਈ amritpal singh ਆ, ਪਾਉਣੀਆਂ ਵੋਟਾਂ ਡਟ ਕੇ ਪਾਉਣੀਆਂ।
ਕਾਂਗਰਸ ਤੋਂ ਕੁਲਦੀਪ ਜੀਰਾ ਕਿਵੇਂ ਦੇਖਦੇ ਹੋ?
ਨਹੀਂ, ਕਦੀ ਆਪਾਂ ਮਿਲੇ ਹੀ ਨਹੀਂ ਕਦੀ।
ਆਮ ਆਦਮੀ ਪਾਰਟੀ ਤੋਂ ਲਾਲਜੀਤ ਭੁੱਲਰ?
ਨਹੀਂ, ਕੰਮ ਕੀਤੇ ਆ ਖਾਲਸਾ ਹੀ ਕੰਮ ਕੀਤੇ, ਚਲੋ ਪਰ ਆਪਾਂ ਵੋਟ ਜਿਹੜੀ ਪਾਉਣੀ ਆ ਭਾਈ amritpal singh ਨੂੰ ਪਾਉਣੀ ਆ, ਖਾਲਸੇ ਨੂੰ ਪਾਉਣੀ ਆ, ਚੜ੍ਹਦੀ ਕਲਾ ਦਾ ਨਿਸ਼ਾਨ ਨੂੰ ਪਾਉਣੀ ਆ।
ਆਮ ਆਦਮੀ ਵਧੀਆ ਕੰਮ ਕਰ ਰਹੀ?
ਕਰਦੀ, ਕੀਤੇ ਆ ਕੰਮ ਜਿਹੜੇ ਦੋ ਚਾਰ ਜਿਹੜੇ ਟਾਈਲਾਂ ਲੱਗਣ ਦੀਆਂ ਵਾ, ਹੋਰ ਕੰਮ ਕੀਤੇ, ਚਲੋ ਕਰਦੇ ਪਏ ਆ। ਬਾਬਾ ਗੋਰਾ ਸਿੰਘ ਜਿਹੜੇ ਉਹਨਾਂ ਦੇ ਗਾੜੀ ਲੱਗੇ, ਜਿਹੜੇ ਇੱਥੋਂ ਮੋਹਤਬਾਰ ਪਿੰਡ ਦੇ, ਉਹ ਕੰਮ ਕਰਾ ਰਹੇ ਆ। ਜਿੱਦਾਂ ਖਡੂਰ ਸਾਹਿਬ ਜਿਹੜੀ ਗ੍ਰਾਂਟ ਜਿਹੜੀ ਆਈ ਆ, ਉਹ ਲੱਗ ਰਹੀ ਆ।
ਖਡੂਰ ਸਾਹਿਬ ਇਸ ਟਾਈਮ ਅਸੀਂ ਮੌਜੂਦ ਹਾਂ। ਕਾਫੀ ਜਿਹੜੀਆਂ ਚਰਚਾਵਾਂ ਦੇਖਣ ਨੂੰ ਮਿਲ ਰਹੀਆਂ ਅੰਮ੍ਰਿਤਪਾਲ ਨੂੰ ਲੈ ਕੇ, ਤੇ ਹੋਰ ਵੀ ਜਨਤਾ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕੁਝ ਕਹਿਣਾ ਵਾ। ਤੇ ਉਹਨਾਂ ਨਾਲ ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਭਾਈ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਹਾਂਜੀ ਹਾਂਜੀ, ਜ਼ਰੂਰ।
ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਆ, ਲੱਗਦਾ ਕਿ ਇਸ ਵਾਰ ਪੂਰੀ ਟੱਕਰ ਹੋ ਸਕਦੀ ਹੈ?
ਹਾਂਜੀ, ਪੂਰੀ ਟੱਕਰ ਹੋਊਗੀ। ਪਰ ਅੰਮ੍ਰਿਤਪਾਲ ਸਾਹਿਬ ਕੋਈ ਜਿੱਤ ਨਹੀਂ ਸਕਦੇ। ਅੰਮ੍ਰਿਤਪਾਲ ਕਿਹਾ ਮਹਾਰਾਜ। ਹਾਂਜੀ, ਅੰਮ੍ਰਿਤਪਾਲ ਭਾਈ।
ਅਕਾਲੀ ਦਲ ਤੋਂ ਵਿਰਸਾ ਸਿੰਘ ਬਲਟੋਆ ਨੂੰ ਕਿਵੇਂ ਦੇਖਦੇ ਹੋ, ਜਿੱਤ ਸਕਦੇ?
ਨਹੀਂ, ਮੁਸ਼ਕਲ ਆ ਉਹਨਾਂ। ਹਾਂਜੀ, ਮੁਸ਼ਕਲ, ਉਹ ਨਹੀਂ ਜਿੱਤ ਸਕਦੇ ਆਕਾ।
ਤੇ ਆਮ ਆਦਮੀ ਪਾਰਟੀ ਤੋਂ ਲਾਲਜੀਤ ਭੁੱਲਰ?
ਨਹੀਂ, ਉਹਨਾਂ ਦਾ ਵੀ।
ਆਮ ਆਦਮੀ ਵਧੀਆ ਕੰਮ ਕਰ ਰਹੀ?
ਵੇਖੋ, ਆਪਣੀ ਕੁਝ ਤੇ ਸਾਰੀ ਕਰਦੀ ਵਧੀਆ ਵਧੀਆ। ਹੁਣ ਬੱਸ ਚੱਲਣ ਲੱਗੀ, ਬਾਹਰ ਕਿਤੇ ਸਹੀ।
ਹੋਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦੇ ਨਾਲ, ਤੇ ਗੱਲਬਾਤ ਕਰਦੇ। ਪਾਪਾ ਜੀ ਬੈਠੇ ਆ ਇੱਥੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਅੰਮ੍ਰਿਤਪਾਲ ਜਿੱਤੂ ਆ, ਜਿੱਤ ਕੇ ਕਰਦੇ ਕੀ ਆ? ਕੋਈ ਨਹੀਂ ਕੋਈ ਕਰਦਾ। ਨਸ਼ਾ ਵਿਕਣ ਡਿਆ ਸਰੇਆਮ, ਨਸ਼ਾ ਵਿਕਣ ਡਿਆ, ਘਰ ਘਰ ਨਸ਼ਾ ਵਿਕਣ
ਖਾਣ ਡਿਆ ਵਾਂ, ਮੇਰੇ ਕੋਲ ਖਾਣ ਨੂੰ ਪੈਸਾ ਨਹੀਂ ਹੈਗਾ।
ਨਸ਼ੇ ਦਾ
ਮੇਰੇ ਕੋਲ ਖਾਣ ਨੂੰ ਪੈਸੇ ਨਹੀਂ ਹੈਗੇ, ਦੁਖੀ ਹੋਇਆ ਮੈਂ ਗੋਲੀਆਂ ਖਾ ਖਾ। ਉਹ ਨਸ਼ੇ ਦਾ ਪਾਬੰਦੀ ਵਿਚਾਰਾ ਉਹ ਬਣਾ ਗਿਆ ਵੇਲਾ। ਨਸ਼ਾ ਬੰਦ ਕਰੋ, ਕੁਛ ਨਹੀਂ ਚਾਹੀਦਾ ਉਹਨੂੰ।
ਅੰਮ੍ਰਿਤਪਾਲ ਜਿੱਤੂ?
ਹੈਂ, ਇਹ ਅੰਮ੍ਰਿਤਪਾਲ ਜਿੱਤੂਗਾ ਜੇ ਚੰਗਾ ਕੰਮ ਕਰੂ ਵੀ ਬਾਅਦ ਚ, ਤੇ ਇੱਕ ਨਾ ਜਿਤਾ ਦਾਂਗੇ ਤੇ ਬਾਅਦ ਚ ਕੀ ਪਤਾ ਕੀ ਕਰਨਾ ਉਹਨੇ।
ਵਿਰਸਾ ਸਿੰਘ ਬਲਟੋਆ ਅਕਾਲੀ ਦਲ ਤੋਂ ਕਿਵੇਂ ਦੇਖੋ, ਜਿੱਤ ਸਕਦੇ?
ਉਹਦਾ ਨਹੀਂ ਸਾਨੂੰ ਪਤਾ, ਮਹਾਰਾਜ ਜਾਣੇ ਉਹ।
ਨਹੀਂ, ਅਸੀਂ ਤਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਉਹ ਜਿੱਤੂਗਾ, ਜਿੱਤੂਗਾ, ਜਿੱਤੂਗਾ।
ਨਸ਼ਾ ਬੰਦ ਕਰੋ।